ਲੁਧਿਆਣਾ ਫਿਰੋਜ਼ਪੁਰ ਰੋਡ ਤੇ ਕਿਸਾਨ ਜਥੇਬੰਦੀਆਂ ਅਤੇ ਮਹਿਲਾਵਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਗਾਲਾਡਾ ਦਫ਼ਤਰ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਕਿਸਾਨਾਂ ਨੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰਦੇ ਹੋਏ ਤੁਰੰਤ ਮੰਗਾਂ ਦੀ ਪੂਰੀ ਕਰਨ ਦੀ ਮੰਗ ਕੀਤੀ। ਲੁਧਿਆਣਾ ਤੋਂ ਦੁਪਿੰਦਰ ਸਿੰਘ ਦੀ ਖਾਸ ਰਿਪੋਰਟ।
ਆਪਣੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਨੇ। ਅਸੀਂ ਇਹਨਾਂ ਨੂੰ ਆਪਣੀਆਂ ਜ਼ਮੀਨਾਂ ਬਿਲਕੁਲ ਨਹੀਂ ਦੇਣੀਆਂ। ਜ਼ਮੀਨ ਸਾਡੀ ਮਾਂ, ਅਸੀਂ ਇਹ ਨਹੀਂ ਛੱਡਾਂਗੇ। ਇਹ ਤੋਂ ਸਾਡੀ ਰੋਜੀ ਰੋਟੀ ਚੱਲਦੀ ਆ। ਅਸੀਂ ਕੱਲੀ ਸਾਡੀ ਨਹੀਂ ਚੱਲਦੀ, ਸਾਡੇ ਨਾਲ ਸੌ ਪਰਿਵਾਰ ਹੋਰ ਜੁੜ ਜਾਂਦਾ। ਜਦੋਂ ਸਾਡੀ ਫਸਲ ਆਉਂਦੀ ਆ ਤਾਂ ਅਸੀਂ ਉਹਨੂੰ ਵੇਚਦੇ ਆ, ਵੇਚ ਕੇ ਕਿੰਨੇ ਲੋਕਾਂ ਦੇ ਘਰ ਭਰਦੇ ਆ, ਕਿੰਨੇ ਪ੍ਰੋਡਕਟ ਅੱਗੇ ਬਣਦੇ ਆ। ਇਹ ਅਸੀਂ ਬਿਲਕੁਲ ਨਹੀਂ ਦਵਾ। ਭਗਵੰਤ ਮਾਨ ਤੇ ਕੇਜਰੀਵਾਲ ਇਹ ਭੁੱਲ ਜਾਣ ਵੀ ਅਸੀਂ ਉਹਨਾਂ ਦੀ ਜ਼ਮੀਨਾਂ ਲੈ ਲਵਾਂਗੇ ਤੇ ਉਹਨਾਂ ਨੇ ਆਪਣੀਆਂ ਜੇਬਾਂ ਗਰਮ ਕਰਨੀਆਂ ਨੇ, ਉਹ ਆਪ ਪੈਸਾ ਕਮਾਉਣਾ ਚਾਹੁੰਦੇ ਨੇ। ਇਹ ਸਾਡੀ ਜ਼ਮੀਨ ਆ, ਅਸੀਂ ਵੇਚੀਏ ਰੱਖੀਏ, ਅਸੀਂ ਤਾਂ ਵੇਚਣੀ ਨਹੀਂ ਹੈਗੀ। ਜੇ ਉਹਨਾਂ ਨੇ ਸਾਡੀ ਜ਼ਮੀਨ ਸਾਡੀ ਮਾਂ, ਅਸੀਂ ਬਿਲਕੁਲ ਨਹੀਂ ਵੇਚਾਂਗੇ। ਜੇ ਉਹਨਾਂ ਨੇ ਆਪਣੀ ਮਾਂ ਵੇਚਣੀ ਆ ਤਾਂ ਅਸੀਂ ਖਰੀਦਣ ਦਾ ਦਮ ਰੱਖ ਜਾਣ।
ਤੁਹਾਡੇ ਕੋਲ ਹੁਣ ਤੱਕ ਕੋਈ ਵੀ ਸਰਕਾਰ ਦਾ ਪਰਿੰਦਾ ਆਇਆ, ਗੱਲਬਾਤ ਕਰਨ ਲਈ ਆਇਆ ਵਾ?
ਨਹੀਂ ਜੀ, ਸਾਡੇ ਕੋਲ ਕੋਈ ਨਹੀਂ ਆਇਆ ਹੈਗਾ, ਸਾਡੇ ਪਿੰਡਾਂ 'ਚ ਵੀ ਨਹੀਂ ਕੋਈ ਆਇਆ। ਜਦੋਂ ਅਖਬਾਰ ਦੇ ਵਿੱਚ ਆਇਆ, ਸਾਨੂੰ ਤਾਂ ਉਸ ਦਿਨ ਪਤਾ ਲੱਗਿਆ। ਫਿਰ ਅਸੀਂ ਆਪਣਾ ਜਿਹੜਾ ਗੱਲਬਾਤ ਕਰਕੇ ਸਾਰੇ ਇਸ ਧਰਨੇ ਦੇ ਕੀਤਾ ਤਾਂ ਅਸੀਂ ਇੱਥੇ ਆਉਂਦੇ ਆ, ਏਦਾਂ ਹੀ ਆਉਂਦੇ ਰਹਾਂਗੇ। ਸਾਨੂੰ ਸੜਕਾਂ ਜਾਮ ਕਰ ਕਰਾਂਗੇ।
ਯਾਨੀ ਕਿ ਤੁਹਾਡੇ ਜੇ ਮੰਗਾਂ ਨਾ ਮੈਂ ਤੁਹਾਡਾ ਪ੍ਰੋਟੈਸਟ ਹੋਰ ਜਾਰੀ ਹੋਊਗਾ?
ਸਾਨੂੰ ਧਰਨੇ ਲਾਉਣੇ ਪੈਣਗੇ ਜੀ।
ਹੋਰ ਤੁਹਾਡਾ ਪ੍ਰੋਡਕਟ ਜਾਰੀ ਹੋਊਗਾ ਯਾਨੀ?
ਸਾਨੂੰ ਜਿਹੜਾ ਕਿ ਧਰਨਾ ਲੱਗ ਰਿਹਾ, ਜਿਹੜੇ ਧਰਨੇ ਲਾ ਰਹੇ ਆ, ਫਿਰ ਅਸੀਂ ਹੋਰ ਵਧਾਵਾਂਗੇ ਇਹਨਾਂ ਨੂੰ। ਜੇ ਸਾਡਾ ਕੋਈ ਵੀ ਕਹਿਣਾ ਇਹਨਾਂ ਨੇ ਨਾ ਮੰਨਿਆ ਗਵਰਨਮੈਂਟ ਨੇ, ਫਿਰ ਸਾਨੂੰ ਕਰਨਾ ਪੈਣਾ ਸਾਰਾ ਕੁਝ ਇਹ, ਕਿਉਂਕਿ ਬ- ਜੱਟ ਸਾਡੇ ਭੁੱਖੇ ਮਰ ਜਾਣਗੇ, ਕਿਸਾਨ ਸਾਡੇ ਰੁੱਲ ਜਾਣਗੇ, ਬੱਚੇ ਸਾਡੇ ਰੁੱਲ ਜਾਣਗੇ। ਕਿਉਂਕਿ ਇਹ ਕਿਉਂ ਨਹੀਂ ਸੁਣਾਈ ਕਰਦੇ ਸਾਡੀ? ਇਹ ਕਿਉਂ ਕਿੰਨੇ ਦਿਨ ਹੋ ਗਏ ਇਹਨਾਂ ਨੂੰ ਧਰਨਿਆਂ ਤੇ ਬੈਠਿਆਂ ਨੂੰ, ਅੱਜ ਸਾਡੀ ਸੁਣਾਈ ਨਹੀਂ ਹੋ ਰਹੀ। ਭਗਵੰਤ ਮਾਨ ਆ ਕਿਉਂ ਨਹੀਂ ਸੁਣ ਰਿਹਾ? ਅਹ ਆਪਣਾ ਕੇਜਰੀਵਾਲ ਤਾਂ ਚਲੋ ਦਿੱਲੀ ਦੇ ਰਹਿਣ ਵਾਲਾ, ਪਰ ਇਹ ਤਾਂ ਪੰਜਾਬ ਦੇ ਰਹਿਣ ਵਾਲਾ, ਪੰਜਾਬ ਦੀ ਧਰਤੀ ਤੇ ਰਹਿਣ ਵਾਲਾ, ਕਿ ਕਿਉਂ ਨਹੀਂ ਸਾਡੀ ਸੁਣਵਾਈ ਕਰ ਰਿਹਾ?
ਠੀਕ ਹੈ, ਹਾਂਜੀ।
ਸਾਡੀ ਸੁਣਵਾਈ ਹੋਣੀ ਚਾਹੀਦੀ ਹੈ ਤਾਂ ਕਿ ਹੋਰ ਨਾ ਬੋਲਣ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋ? ਹਾਂਜੀ ਮਾਤਾ ਜੀ।
ਅਸੀਂ ਤਾਂ ਇਹੀ ਕਹਿੰਦੇ ਵੀ ਅਸੀਂ ਉਹਨੂੰ ਜ਼ਮੀਨ
ਠੀਕ ਹੈ।
ਭਗਵੰਤ ਮਾਨ ਸਾਡੀ ਜ਼ਮੀਨ ਚ ਵੜ ਕੇ ਨਾ ਦੇ।
ਤੇਰੀਆਂ ਲੱਤਾਂ ਵੱਢਾਂਗੇ ਅਸੀਂ। ਕੇਜਰੀਵਾਲ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕੱਠ ਮੇਰੇ ਹਿਸਾਬ ਨਾਲ ਰੋਜ਼ ਵੱਧਦਾ ਜਾਂਦਾ, ਰੋਜ਼ ਵੱਧਦਾ।